ਜਿਹੜੀ ਜੰਗ ਚਾਰ ਦਿਨ ਚੱਲੀ ਆ ਪਾਕਿਸਤਾਨ ਨਾਲ, ਉਹਦੇ 'ਚ ਸਿੱਖਾਂ ਦਾ ਜਿਹੜਾ ਪੈਂਤੜਾ, ਸਿੱਖਾਂ ਨੇ ਜੋ ਪੱਖ ਲਿਆ ਪਾਕਿਸਤਾਨ ਦੇ ਹੱਕ ਦੇ ਵਿੱਚ ਅਤੇ ਇੰਡੀਆ ਦੇ ਵਿਰੋਧ ਦੇ ਵਿੱਚ ਕਿ ਸਾਡਾ ਕੁੱਤਾ ਇਸ ਲੜਾਈ 'ਚ ਨਹੀਂ, ਅਸੀਂ ਨਹੀਂ ਲੜਦੇ ਹੈਗੇ, ਉਹਦਾ ਅਸੀਂ ਅਸਰ ਦੇਖਣ ਨੂੰ ਮਿਲ ਰਿਹਾ। TikTok ਦੇ ਉੱਤੇ ਕਈ ਖਾਤਿਆਂ ਦੇ ਉੱਤੋਂ ਜਿਨ੍ਹਾਂ ਦੀ ਕੋਈ ਪਛਾਣ ਨਹੀਂ ਹੈਗੀ, ਨਾਮ ਨੂੰ ਨਾਮ ਬਦਲ ਕੇ ਉਹ ਬੋਲਦੇ ਨੇ ਉੱਥੇ, ਕਦੇ ਕੋਈ ਚਿਹਰਾ ਸਾਹਮਣੇ ਨਹੀਂ ਆਇਆ ਹੈਗਾ, ਤੁਹਾਨੂੰ ਪਤਾ ਹੀ ਹੈ। ਉਹ ਲੋਕ ਨੇ ਜਿਹੜੇ ਉਹ ਉੱਥੇ ਲਾਈਵ ਸ਼ੋਅ ਕਰਕੇ ਕੁਰਾਨ ਸ਼ਰੀਫ ਨੂੰ ਫਾੜ ਰਹੇ ਨੇ ਉਹ, ਤੇ ਬਾਹਰੋਂ ਦੇਖਣ ਨੂੰ ਇਹ ਲੱਗਦਾ ਕਿ ਇਹ ਸਿੱਖਾਂ ਵੱਲੋਂ ਕੀਤਾ ਜਾ ਰਿਹਾ ਹੈ ਸਾਰਾ ਕੁਝ। ਹਾਲੇ ਕੱਲ੍ਹ ਦੀ ਘਟਨਾ, ਪਰਸੋਂ ਦੀ ਘਟਨਾ ਇਹ ਇਹ ਸਾਰਾ ਕੁਝ ਕੀਤਾ ਜਾ ਰਿਹਾ ਉੱਥੇ। ਤੇ ਕੌਮਾਂਤਰੀ ਪੱਧਰ ਦੇ ਉੱਤੇ ਵਸਦੇ ਮੁਸਲਮਾਨਾਂ ਤੇ ਪਾਕਿਸਤਾਨ ਦੇ ਵਿੱਚ ਵਸਦੇ ਮੁਸਲਮਾਨਾਂ ਦੇ ਉੱਤੇ ਇਹ ਪ੍ਰਭਾਵ ਇੰਡੀਅਨ ਸਟੇਟ ਦੇ ਰਹੀ ਆ, ਜਦੋਂ ਹਾਰ ਗਈ ਆ ਹੁਣ। ਪੰਜ ਤਾਂ ਜਹਾਜ਼ ਡਿੱਗ ਪਏ ਨੇ ਉਹਦੇ, ਦੁਨੀਆ ਭਰ ਦੇ ਵਿੱਚ ਕੁੱਤੇ ਖਾਣੀ ਹੋਈ ਹੈ ਹਿੰਦੂਆਂ ਦੀ। ਤੇ ਉਸ ਡਰ ਤੋਂ, ਉਸ ਜਿਹੜਾ ਹੈ ਨਮੋਸ਼ੀ ਤੋਂ ਬਚਣ ਦੇ ਲਈ ਇੱਕ ਪਲੈਨਿੰਗ ਕੀਤੀ ਗਈ ਹੈ ਇੰਡੀਅਨ ਸਟੇਟ ਵੱਲੋਂ, ਉਸ ਵਰਗ ਨੂੰ ਟਾਰਗੇਟ ਕਰਨ ਦੇ ਲਈ, ਉਸ ਵਰਗ ਦੇ ਮਨ ਦੇ ਉੱਤੇ, ਦਿਮਾਗ ਦੇ ਵਿੱਚ ਇਹ ਸਾਰਾ ਕੁਝ ਭਰਨ ਦੇ ਲਈ ਹੁਣ ਇੱਕ ਅਜੀਤ ਡੋਵਾਲ ਦੀ ਇੰਡੀਅਨ ਸਟੇਟ ਦੀ ਇੱਕ ਅਜਿਹੀ ਕਾਰਕਰਦਗੀ ਸਾਹਮਣੇ ਆਈ ਹੈ ਜਿਹੜੀ ਨਿਰਸੰਦੇਹ ਸਿੱਖਾਂ ਨੂੰ ਕੌਮਾਂਤਰੀ ਪੱਧਰ ਦੇ ਉੱਤੇ ਬਦਨਾਮ ਕਰਨ ਅਤੇ ਮੁਸਲਮਾਨਾਂ ਦੇ ਖਿਲਾਫ ਖੜ੍ਹੇ ਕਰਨ ਦਾ ਇੱਕ ਤਹੱਈਆ।